ਜਦੋਂ ਕਿਤੇ ਲੱਗੇ ਕਿ ਖੇਤੀ ਵਿੱਚ ਮੁਨਾਫਾ ਲੈਣਾ ਔਖਾ ਹੈ ਤਾਂ ਮਿਲੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਖੇਤੀ ਵਪਾਰ ਵਿਸ਼ੇ ਦੇ ਮਾਹਿਰ ਤੇ ਪ੍ਰੋਫੈਸਰ ਡਾਕਟਰ ਰਮਨਦੀਪ ਸਿੰਘ ਤੇ ਉਹਨਾਂ ਦੀ ਟੀਮ ਨੂੰ, ਜੋ ਹੁਣ ਤੱਕ ਬਹੁਤ ਸਾਰੇ ਨਿਰਾਸ਼ ਕਿਸਾਨਾਂ ਨੂੰ ਆਪਣੀ ਜਿਣਸ ਤੋਂ ਉਤਪਾਦ ਤਿਆਰ ਕਰਕੇ, ਪੈਕਿੰਗ ਕਰਕੇ ਖਪਤਕਾਰ ਤੱਕ ਪਹੁੰਚਾਉਣ ਦੀ ਟ੍ਰੇਨਿੰਗ ਦੇ ਕੇ ਕਾਮਯਾਬ ਕਰ ਚੁੱਕੇ ਹਨ ਤੇ ਹੁਣ ਵੀ ਕਰ ਰਹੇ ਹਨ। ਸਿਰਫ ਕਿਸਾਨ ਹੀ ਨਹੀਂ, ਘਰੇਲੂ ਬੀਬੀਆਂ ਦੇ ਕਈ ਗਰੁੱਪ ਵੀ ਇਹਨਾਂ ਤੋਂ ਟ੍ਰੇਨਿੰਗ ਲੈ ਕੇ ਸਫਲਤਾ ਦੀ ਕਹਾਣੀ ਲਿਖ ਚੁੱਕੇ ਹਨ। ਖੇਤੀ ਚਾਹੇ ਕਿਸੇ ਵੀ ਤਰ੍ਹਾਂ ਦੀ ਹੋਵੇ, ਪਰ ਉਸ ਨੂੰ ਵਪਾਰ ਬਣਾਉਣ ਦਾ ਤਰੀਕਾ ਕਿਸਾਨਾਂ ਦੇ ਕੰਨੀ ਪਾਉਣਾ ਡਾਕਟਰ ਰਮਨਦੀਪ ਸਿੰਘ ਜੀ ਚੰਗੀ ਤਰ੍ਹਾਂ ਜਾਣਦੇ ਹਨ। ਆਓ ਜਾਣਦੇ ਹਾਂ ਉਹਨਾਂ ਕੁਝ ਕਿਸਾਨਾਂ ਨੂੰ ਜਿਨ੍ਹਾਂ ਨੇ ਸਾਬਿਤ ਕਰ ਦਿੱਤਾ ਕਿ ਖੇਤੀ ਅਜਿਹਾ ਕਿੱਤਾ ਹੈ ਜਿਸ ਵਿੱਚ ਜਿੰਨੀ ਚਾਹੇ ਆਮਦਨ ਲਈ ਜਾ ਸਕਦੀ ਹੈ।
ਸਰਦਾਰ ਭੁਪਿੰਦਰ ਸਿੰਘ ਬਰਗਾੜੀ, ਜਿਹੜੇ ਕਿ ਬਰਗਾੜੀ ਗੁੜ ਦੇ ਨਾਮ ਨਾਲ ਮਸ਼ਹੂਰ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਮੇਲੇ ਦਾ ਥੀਮ ਹੈ ਜਿਣਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫਾ ਹੋਰ ਵਧਾਈਏ। ਉਹਦੇ ਤਹਿਤ ਇਹਨਾਂ ਨੇ ਆਪਣੀ ਜਿਣਸ ਸ਼ੂਗਰ ਕੇਨ ਆਪ ਤਿਆਰ ਕੀਤੀ, ਗੰਨੇ ਦੀ ਖੇਤੀ ਕੀਤੀ। ਉਸ ਤੋਂ ਉਪਰੰਤ ਉਹਦੇ ਤੋਂ 8 ਤਰ੍ਹਾਂ ਦਾ ਗੁੜ ਤੇ 10 ਤਰ੍ਹਾਂ ਦੇ ਨਾਲ ਸ਼ੱਕਰ ਜਿਹੜੀ ਆ ਉਹ ਖਪਤਕਾਰਾਂ ਨੂੰ ਪਰੋਸ ਰਹੇ ਆ ਅੱਡ ਅੱਡ ਫਲੇਵਰ ਦੇ ਵਿੱਚ, ਜਿਹਦੇ ਨਾਲ ਵੈਲਿਊ ਐਡੀਸ਼ਨ ਕੀਤੀ ਆ, ਮੁਨਾਫੇ 'ਚ ਇਜ਼ਾਫਾ ਕੀਤਾ, ਖਪਤਕਾਰਾਂ ਦੇ ਸਨਮੁਖ ਹੋਇਆ, ਖਪਤਕਾਰਾਂ ਨਾਲ ਸਾਂਝ ਪਾਈ ਆ। ਇਹ ਸੁਨੇਹੇ ਨੂੰ ਫੜਨ ਦੀ ਲੋੜ ਆ। ਅੱਜ ਦੇ ਯੁੱਗ ਦਾ ਸੁਨੇਹਾ ਕਿ ਜੇ ਤੁਸੀਂ ਖਪਤਕਾਰ ਦੇ ਨਾਲ ਯਾਰੀ ਪਾਓਗੇ, ਆੜੀ ਪਾਓਗੇ, ਦੋਸਤੀ ਪਾਓਗੇ ਤਾਂ ਡੈਫੀਨੇਟਲੀ ਇੱਕ ਵਪਾਰੀ ਦੇ ਤੌਰ ਤੇ ਨਿੱਤਰ ਕੇ ਆਓਗੇ, ਖੇਤੀਬਾੜੀ ਨੂੰ ਖੇਤੀ ਵਪਾਰ ਦਾ ਦਰਜਾ ਦੇ ਸਕੋਗੇ। ਤੁਹਾਡੇ ਸਨਮੁਖ ਕਰ ਰਿਹਾ ਆਈਲੈਕਸ ਸੈਲਫ ਹੈਲਪ ਗਰੁੱਪ, ਜਿਹੜਾ ਕਿ ਦੈਤਵਾਲ ਪਿੰਡ ਦੇ ਵਿੱਚੋਂ ਆਪਰੇਟ ਕਰ ਰਿਹਾ। 12 ਪ੍ਰੋਡਕਟਸ ਇਹਨਾਂ ਨੇ ਖਪਤਕਾਰਾਂ ਦੇ ਸਨਮੁਖ ਕੀਤੇ ਆ। ਜਿਣਸਾਂ ਨੂੰ ਆਪ ਪਕਾ ਕੇ ਵਸਤੂਆਂ ਤਿਆਰ ਕਰਕੇ 12 ਵਸਤੂਆਂ ਖਪਤਕਾਰ ਦੀ ਝੋਲੀ 'ਚ ਪਾਈਆਂ। ਸੁਨੇਹੇ ਦੇ ਰੂਪ ਦੇ ਵਿੱਚ ਨੌਜਵਾਨ ਬੀਬੀਆਂ ਨੂੰ ਤੇ ਨੌਜਵਾਨ ਲੜਕਿਆਂ ਨੂੰ ਬੇਨਤੀ ਆ ਪੰਜਾਬ ਦਿਆਂ ਨੂੰ ਕਿ ਇਹਨਾਂ ਦੇ ਦੱਸੇ ਹੋਏ, ਦਰਸਾਏ ਹੋਏ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰਨ। ਜੇ ਮੁਨਾਫੇ ਦੇ ਵਿੱਚ ਇਜ਼ਾਫਾ ਕਰਨਾ, ਇਹੀ ਇੱਕ ਹੀਲਾ ਵਸੀਲਾ, ਇਹੀ ਇੱਕ ਕੁੰਜੀ ਆ ਸਾਡੇ ਕੋਲੇ ਕਿ ਅਸੀਂ ਆਪਣੀ ਜਿਣਸ ਨੂੰ ਪਕਾ ਕੇ ਖਪਤਕਾਰਾਂ ਦੀ ਝੋਲੀ 'ਚ ਪਾਈਏ, ਖਪਤਕਾਰਾਂ ਨਾਲ ਰਾਬਤਾ ਵਧਾਈਏ, ਮੁਨਾਫੇ 'ਚ ਇਜ਼ਾਫਾ ਪਾਈਏ। ਜਿਣਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫਾ ਹੋਰ ਵਧਾਈਏ ਦੇ ਤਹਿਤ ਜ਼ਾਇਕਾ ਸੈਲਫ ਹੈਲਪ ਗਰੁੱਪ ਤੇ Singing in Kitchen self help group, ਜਿਹੜਾ ਕਿ ਸਾਨੂੰ ਦਰਸਾਉਂਦਾ ਹੈ ਕਿ ਕਿਵੇਂ ਵਿਮਨ ਐਂਟਰਪ੍ਰੈਨਿਓਰਸ ਪੰਜਾਬ ਦੇ ਆਪਣੀ ਜਿਣਸ ਤੋਂ ਉਤਪਾਦ ਤਿਆਰ ਕਰਕੇ ਖਪਤਕਾਰ ਦੇ ਸਨਮੁਖ ਹੋ ਰਿਹਾ ਔਰ ਬਹੁਤ ਵੈਰਾਈਟੀ ਦੇ ਵਿੱਚ ਜਿਹੜੇ ਆਪਣੇ ਜਿਣਸ ਤੋਂ ਉਤਪਾਦ ਬਣਾ ਕੇ ਖਪਤਕਾਰਾਂ ਨੂੰ ਪ੍ਰਾਈਸ ਕੀਮਤ ਤੈਅ ਕਰਕੇ ਉਹਨਾਂ ਦੀ ਜਿਹੜੀ ਲੋੜ ਆ ਉਹਨਾਂ ਨੂੰ ਪੂਰਾ ਕਰਦੇ ਆ, ਉਹਨਾਂ ਦੀ ਚੇਂਜ ਟੇਸਟ ਐਂਡ ਪ੍ਰੈਫਰੈਂਸਿਸ ਤੇ ਖਰਾ ਉਤਰਦੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਇਸ ਸੁਨੇਹੇ ਨੂੰ ਫੜਨਾ ਪਊਗਾ, ਖਾਸ ਕਰਕੇ ਨੌਜਵਾਨ ਬੀਬੀਆਂ ਪੰਜਾਬ ਦੀਆਂ, ਕਿ ਖਪਤਕਾਰਾਂ ਦੀ ਜ਼ਰੂਰਤ ਨੂੰ ਪਹਿਚਾਣ ਕੇ ਉਹਨਾਂ ਤੱਕ ਜਿਣਸਾਂ ਤੋਂ ਪਦਾਰਥ ਤਿਆਰ ਕਰਕੇ ਪਹੁੰਚਾਓ ਤੇ ਮੁਨਾਫੇ ਦੇ ਵਿੱਚ ਇਜ਼ਾਫਾ ਪਾਓ। ਪਾਰੁਲ ਮੱਖੀ ਫਾਰਮ, ਅੱਜ ਦੇ ਬੀ ਕੀਪਰਸ ਦੇ ਰਿਪਰੈਜ਼ੈਂਟੇਟਿਵ ਦਾ ਸੁਨੇਹਾ ਕਿ ਪ੍ਰੋਗਰੈਸਿਵ ਬੀ ਕੀਪਰਸ ਐਸੋਸੀਏਸ਼ਨ ਦੇ ਤਹਿਤ ਸ਼ਹਿਦ ਪੈਦਾ ਕੀਤਾ, ਸ਼ਹਿਦ ਪੈਦਾ ਕਰਕੇ ਉਹਦੀ ਡੱਬਾਬੰਦੀ ਕੀਤੀ, ਖਪਤਕਾਰ ਦੇ ਸਨਮੁਖ ਕੀਤਾ। ਫਿਰ ਉਸ ਤੋਂ ਬਾਅਦ ਵੀ ਨਹੀਂ ਹਟੇ, ਸ਼ਹਿਦ ਤੋਂ ਸ਼ਹਿਦ ਗੁਲਕੰਦ, ਸ਼ਹਿਦ ਦੇ ਪੇੜੇ, ਤੇ ਸ਼ਹਿਦ ਨੂੰ ਅੱਡ-ਅੱਡ ਡੱਬਾਬੰਦੀ ਕਰਕੇ 100 ਗ੍ਰਾਮ ਤੋਂ ਲੈ ਕੇ 1 ਕਿਲੋ ਤੱਕ ਦੀ ਡੱਬਾਬੰਦੀ ਕਰਕੇ ਅੱਜ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੇਲੇ ਦੇ ਥੀਮ ਤੇ ਪਹਿਰਾ ਦਿੰਦੇ ਹੋਏ ਪਾਰੁਲ ਹਨੀ, ਜਿਹੜਾ ਕਿ ਦਰਸਾਉਂਦਾ ਹੈ ਕਿ ਜਿਣਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫਾ ਹੋਰ ਵਧਾਈਏ। ਉਮੀਦ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਆ ਇਸ ਸੁਨੇਹੇ ਨੂੰ ਫੜਨਗੇ ਤੇ ਇਸ ਖਿੱਤੇ ਦੇ ਵਿੱਚ ਆਪਣੇ ਹੱਥ ਅਜ਼ਮਾਉਣਗੇ ਤੇ ਵੱਧ ਤੋਂ ਵੱਧ ਉਤਪਾਦ ਬਣਾ ਕੇ ਖਪਤਕਾਰਾਂ ਦੀ ਝੋਲੀ 'ਚ ਪਾਉਣਗੇ। ਅੱਜ ਦੇ ਯੁੱਗ ਦੀ ਕਹਾਣੀ ਗਲੋਬਲ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ ਸਟਾਲ ਤੇ ਅਸੀਂ ਖੜ੍ਹੇ ਹਾਂ, ਜਿਹੜੀ ਕਿ ਦਰਸਾਉਂਦੀ ਹੈ ਕਿ ਕਿਵੇਂ ਜਿਹੜੇ ਪਿੰਡਾਂ ਦੇ ਨੌਜਵਾਨ ਹੈ, ਖਾਸ ਕਰਕੇ ਪਿੰਡਾਂ ਦੀਆਂ ਬੀਬੀਆਂ ਜਿਹੜੀਆਂ, ਉਹਨਾਂ ਨੇ ਕਿਵੇਂ ਇਕੱਠੇ ਹੋ ਕੇ ਪਹਿਲਾਂ ਤਾਂ ਇੱਕ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾਈ। ਉਸ ਤੋਂ ਤਹਿਤ ਉਹਨਾਂ ਨੇ 50 ਵਸਤੂਆਂ ਘੜੀਆਂ ਜਿਹੜੀਆਂ ਕਿ ਉਹਨਾਂ ਨੇ ਜਿਣਸ ਖੁਦ ਆਪ ਤਿਆਰ ਕੀਤੀ ਸੀ ਜਾਂ ਉਹਨਾਂ ਨੇ ਆਪਣੇ ਮੈਂਬਰਸ ਦੇ ਖੇਤਾਂ ਦੇ ਵਿੱਚੋਂ ਉਸ ਜਿਣਸ ਨੂੰ ਇਕੱਠਾ ਕਰਕੇ ਉਹ 50 ਵਸਤੂਆਂ ਘੜ ਕੇ ਖਪਤਕਾਰ ਦੇ ਸਨਮੁਖ ਕੀਤੀਆਂ, ਸਿੱਧੇ ਤੌਰ ਤੇ ਵੀ ਤੇ ਵੰਡ ਪ੍ਰਣਾਲੀ ਬਣਾ ਕੇ ਵੀ, ਕੀਮਤ ਵੀ ਬਾਖੂਬੀ ਤੈਅ ਕੀਤੀ। ਜਿਹੜੀ ਇਹ ਸਾਰੀ ਸਟੋਰੀ ਦਰਸਾਉਂਦੀ ਆ ਅੱਜ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੇਲੇ ਦੇ ਥੀਮ ਨੂੰ, ਜਿਣਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫਾ ਹੋਰ ਵਧਾਈਏ। ਮੈਂ ਇੱਥੇ ਬੇਨਤੀ ਕਰਨਾ ਚਾਹੂੰਗਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਨੁਮਾਇੰਦਾ ਹੋਣ ਦੇ ਨਾਤੇ ਕਿ ਸਾਰੇ ਪੰਜਾਬ ਦੇ ਨੌਜਵਾਨ ਸਾਥੀ ਸਾਡੇ ਇਸ ਸੁਨੇਹੇ ਨੂੰ ਫੜਨ ਤੇ ਗਤੀਸ਼ੀਲਤਾ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ ਜੁੜਨ ਤੇ ਟ੍ਰੇਨਿੰਗ ਹਾਸਲ ਕਰਕੇ ਇਸੇ ਖਿੱਤੇ ਦੇ ਵਿੱਚ ਆਪਣੇ ਜਿਹੜੇ ਆ ਉਹ ਜੌਹਰ ਦਿਖਾਣ। ਤੁਹਾਡੇ ਸਨਮੁਖ ਕਰ ਰਹੇ ਹਾਂ ਬਬਨਪੁਰੀਆ ਗੁੜ। ਕੁੱਲ ਮਿਲਾ ਕੇ ਸਾਨੂੰ ਸੁਨੇਹੇ ਨੂੰ ਫੜਨਾ ਪਊਗਾ ਕਿ ਆਪ ਦੀ ਜਿਣਸ ਨੂੰ ਆਪ ਤਿਆਰ ਕਰਕੇ ਉਸ ਤੋਂ ਬਾਅਦ ਉਹ ਤੋਂ ਪਦਾਰਥ ਬਣਾ ਕੇ, ਉਤਪਾਦ ਬਣਾ ਕੇ ਇਸ ਨੌਜਵਾਨ jimidar ਆਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਆ ਸਾਡਾ ਸੰਗਰੂਰ ਵਾਲਾ, ਉਹਦੇ ਬੈਨਰ ਦੇ ਤਹਿਤ ਗੁੜ ਤੇ ਸ਼ੱਕਰ ਕਈ ਤਰ੍ਹਾਂ ਦਾ ਮੰਡੀ ਦੇ ਵਿੱਚ ਖਪਤਕਾਰਾਂ ਦੇ ਸਨਮੁਖ ਕੀਤਾ। ਅੱਜ ਦੇ ਸਮੇਂ ਦੀ ਲੋੜ ਆ, ਅੱਜ ਦੇ ਸਮੇਂ ਦੀ ਪੁਕਾਰ ਹੈ ਕਿ ਜਿੰਨੇ ਵੀ ਸਾਡੇ ਪੰਜਾਬ ਦੇ ਨੌਜਵਾਨ jimidar ਆ, ਜੇ ਉਹ ਇਸ ਸੁਨੇਹੇ ਨੂੰ ਫੜਨ ਤੇ ਆਪਣੇ ਆਪਣੇ ਖਿੱਤੇ ਦੇ ਵਿੱਚ ਆਪਣੀ ਆਪਣੀ ਕਮੋਡਿਟੀ ਨੂੰ ਇਦਾਂ ਹੀ ਹੈਂਡਲ ਕਰਨ ਤਾਂ ਜੋ ਮੁਨਾਫੇ 'ਚ ਇਜ਼ਾਫਾ ਹੋ ਸਕੇ। ਤੇ ਇਹ ਕ੍ਰਾਂਤੀ ਆਉਣ ਵਾਲੇ ਸਮੇਂ ਦੇ ਵਿੱਚ ਤੇਜ਼ੀ ਨਾਲ ਵੀ ਆ ਰਹੀ ਆ ਤੇ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਨੌਜਵਾਨ jimidar ਇਸ ਗੱਲ ਨੂੰ ਫੜਨਗੇ ਤੇ ਸਾਡੇ ਨਾਲ ਸਾਡਾ ਸਾਥ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ। ਕੈਫਰੋ ਤਲਵਾੜਾ ਪੰਜਾਬ ਸਰਕਾਰ ਦਾ ਪ੍ਰੋਸੈਸਿੰਗ ਪ੍ਰੋਜੈਕਟ, ਜਿਹਦੇ ਤਹਿਤ 800 ਦੇ ਕਰੀਬ ਸਿੱਧੇ ਜਾਂ ਅਸਿੱਧੇ ਤੌਰ ਤੇ ਇਹਨਾਂ ਨਾਲ ਸਵਾਣੀਆਂ ਤੇ ਪਿੰਡਾਂ ਦੇ ਨੌਜਵਾਨ ਰਲੇ ਹੋਏ ਆ। ਤਲਵਾੜਾ ਖੇਤਰ ਦੇ ਵਿੱਚ ਜਿਹੜਾ ਕਿ ਰੇਨਫੈਡ ਖੇਤਰ ਹੈ, ਉੱਥੇ ਜੋ ਵੀ ਮੈਡੀਸਿਨਲ ਪਲਾਂਟਸ ਤੇ ਐਰੋਮੈਟਿਕ ਪਲਾਂਟਸ ਹੁੰਦੇ ਆ, ਉਹ ਸਾਰੀ ਚੁਗਾਈ, ਭਾਵੇਂ ਆਮਲਾ, ਭਾਵੇਂ ਹਰੜ ਬਹੇੜਾ ਜਾਂ ਹੋਰ ਫਸਲਾਂ ਚੁੱਕ ਕੇ ਕੈਫਰੋ ਪ੍ਰੋਸੈਸਿੰਗ ਪਲਾਂਟ ਦੇ ਵਿੱਚ ਲਿਆ ਕੇ ਉਹਨਾਂ ਦੀ ਪ੍ਰੋਸੈਸਿੰਗ ਕਰਕੇ 50 ਦੇ ਕਰੀਬ ਵਸਤੂਆਂ ਜਿਹੜੀਆਂ ਖਪਤਕਾਰ ਦੀ ਝੋਲੀ 'ਚ ਪਾਈਆਂ। ਮਾਡਲ ਦੇ ਤਹਿਤ ਅਪਣਾਉਣ ਦੀ ਲੋੜ ਹੈ। ਇਸ ਮਾਡਲ ਨੂੰ ਸਾਰੇ ਪੰਜਾਬ ਦੇ ਵਿੱਚ ਜੇ ਸਾਰੇ ਨੌਜਵਾਨ jimidar ਅਪਣਾ ਲੈਣ ਤਾਂ ਮੁਨਾਫੇ ਦੇ ਵਿੱਚ ਇਜ਼ਾਫਾ ਹੋਊਗਾ।
ਜੇਕਰ ਤੁਸੀਂ ਵੀ ਖੇਤੀ ਨਾਲ ਸੰਬੰਧਿਤ ਕਿਸੇ ਵੀ ਉਤਪਾਦ ਨੂੰ ਪੈਕਿੰਗ ਕਰਕੇ ਵੇਚਣ ਦਾ ਤਰੀਕਾ ਸਿੱਖਣਾ ਚਾਹੁੰਦੇ ਹੋ ਤਾਂ ਇਹਨਾਂ ਨਾਲ ਕਿਸੇ ਵੀ ਸਮੇਂ ਸੰਪਰਕ ਕਰ ਸਕਦੇ ਹੋ। ਇਹ ਬਿਨਾਂ ਕਿਸੇ ਸਵਾਲ ਦੇ ਤੁਹਾਡੀ ਮਦਦ ਲਈ ਤਿਆਰ ਰਹਿਣਗੇ।